ਆਮ ਵਰਤੋਂ ਵਾਲੀ ਇਹ ਚੀਜ਼ ਹੋਈ ਸਸਤੀ, ਸਿਰਫ ਦੋ ਰੁਪਏ ਕਿਲੋ ਰਹਿ ਗਿਆ ਰੇਟ, ਕਿਸਾਨਾਂ ਨੂੰ ਪੈ ਗਈ ਵੱਡੀ ਚਿੰਤਾ। ਟਮਾਟਰ ਦੀ ਖੇਤੀ ਕਿਸਾਨਾਂ ਲਈ ਮੁਸੀਬਤ ਬਣ ਗਈ ਹੈ। ਟਮਾਟਰ ਦੀ ਕੀਮਤ ਇਤਿਹਾਸਕ ਤਰੀਕੇ ਨਾਲ ਘਟ ਗਈ ਹੈ। ਮੱਧ ਪ੍ਰਦੇਸ਼ ਦੀਆਂ ਕਈ ਹਰੀ ਸਬਜ਼ੀ ਮੰਡੀ ਵਿੱਚ ਟਮਾਟਰ ਸਿਰਫ ਦੋ ਰੁਪਏ ਕਿਲੋ ਦੀ ਦਰ ਤੇ ਵਿਕ ਰਹੇ ਹਨ, ਜਿਸ ਕਾਰਨ ਕਿਸਾਨ ਬਹੁਤ ਚਿੰਤਤ ਹਨ। ਆਮਦਨੀ ਅਠਾਣੀ ਤੇ ਖਰਚਾ ਰੁਪਈਆ ਵਾਲੀ ਗੱਲ ਇੱਥੇ ਸੱਚੀ ਸਾਬਤ ਹੋ ਰਹੀ ਹੈ। ਉਜੈਨ ਜ਼ਿਲ੍ਹੇ ਦੇ ਫਾਜ਼ਲਪੁਰ ਦੇ ਰਹਿਣ ਵਾਲੇ ਕਿਸਾਨ ਹਾਕਮ ਸਿੰਘ ਦਾ ਕਹਿਣਾ ਹੈ ਕਿ ਅੱਜਕੱਲ੍ਹ ਟਮਾਟਰ ਦੀ ਖੇਤੀ ਕਰ ਰਹੇ ਕਿਸਾਨਾਂ ਨੂੰ ਗੰਭੀਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੱਸਿਆ ਕਿ ਦੋ ਹਜ਼ਾਰ ਚੌਵੀ ਵਿੱਚ ਕੀਮਤ ਪੰਦਰਾਂ ਤੋਂ ਵੀਹ ਰੁਪਏ ਪ੍ਰਤੀ ਕਿਲੋ ਚਲੀ ਗਈ ਸੀ ਇੱਥੇ, ਇਸ ਕਰਕੇ ਕਿਸਾਨਾਂ ਨੇ ਇਸ ਵਾਰੀ ਵੱਡੇ ਪੱਧਰ ਤੇ ਟਮਾਟਰ ਦੀ ਖੇਤੀ ਕੀਤੀ, ਪਰ ਹਾਲਾਤ ਇਹ ਹੈ ਕਿ ਹੁਣ ਟਮਾਟਰ ਦੀ ਕੀਮਤ ਡੇਢ ਸੌ ਰੁਪਏ ਤੋਂ ਵੀ ਘੱਟ ਪ੍ਰਤੀ ਕਰੇਟ ਵਿਕ ਰਹੀ ਹੈ, ਜਦਕਿ ਦੋ ਹਜ਼ਾਰ ਚੌਵੀ ਵਿੱਚ ਇੱਕ ਕਰੇਟ ਦੀ ਕੀਮਤ ਪੰਜ ਸੌ ਰੁਪਏ ਤੱਕ ਪਹੁੰਚ ਗਈ ਸੀ। ਦੂਜੇ ਪਾਸੇ ਇਲਾਕੇ ਦੇ ਸਬਜ਼ੀ ਵਪਾਰੀਆਂ ਨੇ ਦੱਸਿਆ ਕਿ ਇਸ ਸਮੇਂ ਸਬਜ਼ੀ ਮੰਡੀ ਵਿੱਚ ਟਮਾਟਰਾਂ ਦੀ ਬੰਪਰ ਆਮਦ ਹੋ ਰਹੀ ਹੈ। ਟਮਾਟਰ ਦੇ ਭਾਅ ਬਹੁਤ ਹੇਠਲੇ ਪੱਧਰ ਤੇ ਚਲੇ ਗਏ ਹਨ। ਛੋਟੇ ਟਮਾਟਰ ਥੋਕ ਵਿੱਚ ਦੋ ਰੁਪਏ ਕਿਲੋ ਤੱਕ ਵੇਚੇ ਜਾ ਰਹੇ ਹਨ, ਜਦੋਂ ਕਿ ਨੰਬਰ ਇੱਕ ਗੁਣਵੱਤਾ ਵਾਲੇ ਟਮਾਟਰ ਵੱਧ ਤੋਂ ਵੱਧ ਪੰਜ ਰੁਪਏ ਕਿਲੋ ਵਿਕ ਰਹੇ ਹਨ। ਉੱਥੇ ਹੀ ਟਮਾਟਰ ਦੀ ਖੇਤੀ ਕਰਨ ਵਾਲੇ ਇੱਕ ਕਿਸਾਨ ਨੇ ਦੱਸਿਆ ਕਿ ਟਮਾਟਰਾਂ ਦੇ ਇੱਕ ਕਰੇਟ ਲਈ ਸੱਤਰ ਰੁਪਏ ਭਾੜਾ ਪ੍ਰਤੀ ਕਰੇਟ ਹੈ। ਇਸ ਤੋਂ ਇਲਾਵਾ ਟਮਾਟਰ ਦੇ ਬੀਜ ਨੂੰ ਵੱਢਣ ਲਈ ਅੱਸੀ ਰੁਪਏ ਪ੍ਰਤੀ ਕਰੇਟ ਦਾ ਖਰਚਾ ਆਉਂਦਾ ਹੈ। ਇਸ ਤਰ੍ਹਾਂ ਕਿਸਾਨਾਂ ਨੂੰ ਉਹਨਾਂ ਦੀ ਲਾਗਤ ਵੀ ਨਹੀਂ ਮਿਲ ਰਹੀ, ਜਿਸ ਕਾਰਨ ਹੁਣ ਤਾਂ ਕਿਸਾਨਾਂ ਕਿਸਾਨ ਟਮਾਟਰਾਂ ਦੀ ਖੇਤੀ ਤੋਂ ਵੀ ਤੌਬਾ ਕਰਨ ਲੱਗੇ ਹਨ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।